ਸਾਰੇ ਪੰਜਾਬੀਓ ਇਸ ਵੇਲੇ ਤੁਹਾਡਾ ਇੱਕ ਇਮਤਿਹਾਨ ਹੈ ਕੁਦਰਤੀ ਕਰੋਪੀ ਉਹਦੇ ਜ ਸਾਡਾ ਪੰਜਾਬ ਦਾ ਬਹੁਤ ਵੱਡਾ ਹਿੱਸਾ ਹੜ੍ਹਾਂ ਵਿੱਚ ụp ਗਿਆ ਹੈ ਬਹੁਤ ਵੱਡਾ ਨੁਕਸਾਨ ਹੋਇਆ ਹੈ ਜਾਨੀ ਨੁਕਸਾਨ ਵੀ ਹੋਇਆ ਹੈ ਮਾਲੀ ਨੁਕਸਾਨ ਵੀ ਬਹੁਤ ਹੋਇਆ ਹੈ ਔਰ ਮੈਂ ਤੁਹਾਡੇ ਜਸਬੀਰ ਨੂੰ ਇਸ ਕਰਕੇ ਵੀ ਸਲਾਮ ਕਰਦਾ ਜਿਸ ਤਰ੍ਹਾਂ ਤੁਸੀਂ ਇਸ ਨੂੰ ਕੰਢੀ ਤਾ ਨਾਲ ਲਿਆ ਹੈ ਔਰ ਹਰ ਪਿੰਡ ਚੋਂ ਹਰ ਜਿੱਥੇ ਵੀ ਪੰਜਾਬੀ ਬੈਠੇ ਦੁਨੀਆਂ ਪਰਚੋਂ ਤੁਸੀਂ ਆਪਣੇ ਭਾਈਚਾਰੇ ਦੇ ਮਤਲਬ ਲਈ ਇੱਕ ਧਿਰ ਬਣ ਕੇ ਖੜੇ ਹੋ ਗਏ ਹੋ ਇਹਦੇ ਲਈ ਤੁਹਾਡਾ ਸਾਰਿਆਂ ਦਾ ਸਾਰਿਆਂ ਨੂੰ ਸਲੂਟ ਕਰਨਾ ਪੈਂਦਾ ਪਰ ਇੱਕ ਬੇਨਤੀ ਹੋਰ ਕਰਨੀ ਹੈ ਬਹੁਤ ਇਸ ਵੇਲੇ ਸਿਤੀ ਐਸੀ ਹੈ ਵੀ ਰੋਜ਼ ਆਪ ਨੂੰ ਹਰੇ ਪੰਜਾਬੀ ਆਪਣੇ ਸੁਭਾਅ ਮੁਤਾਬਕ ਰਾਸ਼ਨ ਇਕੱਠਾ ਕਰਕੇ ਟਰਾਲੀਆਂ ਦੇ ਟਰਾਲੀਆਂ ਭਰੀਆਂ ਪਰ ਕੇ ਲੈ ਕੇ ਜਾ ਰਹੇ ਨੇ ਪਰ ਹਰ ਸਮਾਜ ਵਿੱਚ ਕੁਝ ਅچھے ਲੋਕ ਵੀ ਹੁੰਦੇ ਨੇ ਉਰੇ ਵੀ ਹੁੰਦੇ ਨੇ ਅੱਜ ਹੋ ਰਿਹਾ ਹੈ ਵੀ ਜਦੋਂ ਟਰਾਲੀਆਂ ਲੈ ਕੇ ਜਾਂਦੇ ਨੇ ਜਿਹੜੇ ਅਸਲੀ ਪੀੜਤ ਲੋਕ ਨੇ ਉਹ ਤਾਂ ਹਰੇਕ ਪਾਣੀ ਚ ਡੁੱਬੇ ਹੋਏ ਨੇ ਜਾਂ ਕੁਰਬਾਂ ਦੇ ਵਿੱਚ ਬੈਠੇ ਨੇ ਉਹਨਾਂ ਨੂੰ ਉਹਨਾਂ ਤੱਕ ਤੁਹਾਡੀ ਮਦਦ ਨਹੀਂ ਪਹੁੰਚ ਰਹੀ ਰਸਤੇ 'ਚ ਬੈਠੇ ਲੋਕ ਉਹ ਕਿਸੇ ਨਾ ਕਿਸੇ ਤਰੀਕੇ ਤੁਹਾਡੇ ਕੋਲੋਂ ਟਰਾਲੀਆਂ ਤੁਹਾਡੀ ਖਾਦੀ ਕਰਵਾ ਲੈਂਦੇ ਨੇ ਤੇ ਬਹੁਤ ਸਾਰੇ ਲੋਕਾਂ ਨੇ ਤਾਂ ਇਤਨਾ ਅੱ비 ਹੁੰਦੀ ਹੈ 6-6 ਮਿੰਟ ਦਾ ਰਸ਼ਨ ਆਪਣੇ ਕਰਮੇ ਜਮ੍ਹਾਂ ਕਰ ਲਿਆ ਕਿਰਪਾ ਕਰੋ ਫਿਲਹਾਲ ਰਾਸ਼ਲ ਦੇ ਜਣਾ ਬੰਦ ਕਰੋ ਲੰਗਰ ਦੇ ਰੂਲ ਲੈ ਕੇ ਜਾਓ ਲੰਗਰ ਦੀ ਲੋੜ ਹੈ ਉਹ ਵੀ ਇੱਕ ਲਿਮਟ ਵਿੱਚ ਔਰ ਉਸ ਦੇ ਬਾਅਦ ਲੋੜ ਦੋ ਉਦੋਂ ਪੈਣੀ ਹੈ ਜਦੋਂ ਪਾਣੀ ਉਤਰਿਆ ਉਸ ਵੇਲੇ ਉਹਨਾਂ ਭਰਾਵਾਂ ਨੇ ਦੇਖ ਕੇ ਆਪਣਾ ਨੁਕਸਾਨ ਉਦੋਂ ਕਬੜਾ ਸ਼ੌਕ ਇੱਕ ਲੱਗਣਾ ਉਹਨਾਂ ਨੂੰ ਔਰ ਉਸ ਵੇਲੇ ਅਸੀਂ ਜੇ ਉਹਨਾਂ ਨੂੰ ਸੰਭਾਲ ਗਏ ਤਾਂ ਇਹ ਸਭ ਤੋਂ ਵੱਡੀ ਪ੍ਰਾਪਤੀ ਹੋਏਗੀ ਪੰਜਾਬੀਆਂ ਦੀ ਪੰਜਾਬੀ ਕਦੇ ਕਿਸੇ ਵੱਲੋਂ ਕਿਸੇ ਦੇ ਪਿੱਛੇ ਨਹੀਂ ਹਟੇ ਅਜਿਹਾ ਕਿਰਤ ਸੀੰਗਸਾਲ ਪੈਦਾ ਕਰ ਦਿੱਤੀ ਦੁਨੀਆ ਦੇ ਵਿੱਚ ਕੋਈ ਪੰਜਾਬੀ ਆਪਣੇ ਭਾਈਚਾਰੇ ਲਈ ਵੀ ਕਿਵੇਂ ਤੇਰ ਬਣ ਕੇ ਖੜ ਜਾਂਦੇ ਆ ਫਿਰ ਉਹਨਾਂ ਨੂੰ ਉਹਨਾਂ ਦੇ ਘਰ ਜਾ ਕੇ ਉਹਨਾਂ ਦੇ ਟਰੈਕਟਰ ਮਸ਼ੀਨਰੀ ਸਾਰੀ ਡੁੱਬ ਗਈ ਉਹਨਾਂ ਦੇ ਘਰਾਂ ਦਾ ਸਾਰਾ ਸਮਾਨ ਡੁੱਬ ਗਿਆ ਉਹਨਾਂ ਦੇ ਖੇਤਾਂ ਦੇ ਵਿੱਚ 5-5 ਫੁੱਟ ਤੱਕ ਜਿਹੜੀ ਇਹ ਗੱਡਕਾਰ ਉਹ ਜੰਮ ਗਈ ਉਹ ਹੁਣ ਖੇਤੀ ਵੀ ਸੋਫੀ ਹੋਣੀ ਨਹੀਂ ਜਦੋਂ ਪਾਣੀ ਉਤਰਿਆ ਉਹਦੇ ਬਾਅਦ ਉਹਨੂੰ ਗੱਡ ਨੂੰ ਹਟਾਉਣ ਵਾਸਤੇ ਜ਼ਮੀਨ ਨੂੰ ਵਾਹਯੋਗ ਬਣਾਉਣ ਵਾਸਤੇ ਰੀਜ਼ਰ ਲਈ ਗੁਦਰ ਤੇ ਚਾਹੀਦੇ ਟ੍ਰੈਕਟਰ ਚਾਹੀਦੇ ਉਦੋਂ ਤੁਹਾਡੀ ਲੋੜ ਪੈਗੀ ਉਸ ਤੋਂ ਬਾਅਦ ਕਣਕ ਬੀਜਣੀ ਹੈ ਇਹ ਜੋ ਕਿਸੇ ਨੇ ਜੋ ਵੀ ਫਸਲ ਲਈ ਜਣੀ ਹੈ ਉਹਦੇ ਲਈ ਉਹਦਾ ਬੀਜ ਲੈਣ ਦੀ ਲੋੜ ਹੋਏਗੀ ਖਾਦਾਂ ਦੀ ਲੋੜ ਹੋਏਗੀ ਉਦੋਂ ਫਿਰ ਤੁਹਾਡੀ ਲੋੜ ਪੈਗੀ ਇਹ ਅੱਜ ਅੱਜ ਮੁੱਕਣ ਵਾਲਾ ਕੰਮ ਨਹੀਂ ਇਹ ਆਉਣ ਵਾਲੇ 6 ਮਹੀਨੇ ਇਸ ਇਸ ਜਿਹੜੀ ਪ੍ਰਕਿਰਿਆ ਹੈ ਇਹਨੇ ਚੱਲਦੇ ਰਹਿਣਾ ਤੇ ਮੇਰੀ ਬੇਨਤੀ ਹੈ ਕਿ ਉਹ ਲੰਬੇ ਤਮ ਨਾਲ ਚੱਲਣਾ ਹੈ ਹਾਲੇ ਰਾਸ਼ਨ ਵਗੈਰਾ ਲੈ ਕੇ ਨਾ ਜਾਓ ਸਿਰਫ ਲੰਘਨ ਮੇਕੇ ਜਾਓ ਬਾਕੀ ਦਾ ਲੰਬੇ ਸਮੇਂ ਲਈ ਪਲਾਨ ਕਰਕੇ ਬੈਠੋ ਜਿਹੜੀ ਮਦਦ ਸਾਡੇ ਪਾਈ ਚਾਰੇ ਨੂੰ ਲੋੜ ਹੋਈਗੀ ਉਹ ਸਾਰੇ ਨਾਲ ਮਿਲ ਕੇ ਆਪਾਂ ਉਹਨਾਂ ਦੀ ਮਦਦ ਕਰਾਂਗੇ ਉਹਨਾਂ ਨੂੰ ਪਹਿਲਾਂ ਪਹਿਲਾਂ ਦੇ ਖੜੇ ਕਰਨ ਤੱਕ ਸਾਡੀ ਜ਼ਿੰਮੇਵਾਰੀ ਹੈ ਮੈਂ ਉਮੀਦ ਕਰਦਾ ਮੇਰੀ ਇਹ ਅਪੀਲ ਤੁਸੀਂ ਕਬੂਲ ਕਰੋਗੇ ਬਹੁਤਾਂ ਹੀ ਰਾਸ਼ਨ ਦੀਆਂ ਟਰਾਲੀਆਂ ਭਰ ਕੇ ਲੈ ਜਾਣਾ ਇਸ ਵੇਲੇ ਉਹਨਾਂ ਨੂੰ ਕੁਝ ਨਹੀਂ ਮਿਲ ਰਿਹਾ ਕਿੰਨਾ ਦਾ ਨੁਕਸਾਨ ਹੋਇਆ ਪੂਰੀ ਲੋਕ ਦੇ ਜਾ ਰਹੇ ਨੇ ਉਹਨਾਂ ਨੂੰ ਵੀ ਬਹਿਮਿਸਮਾ ਤੋਂ ਬਖਸ਼ੀ ਇਹ ਖਿਆਲ ਕਰ ਪੰਜਾਬ ਸਾਰਾ ਇੱਕ ਵੱਡੇ ਸੰਕਟ ਚ ਹੈ ਉਹ ਇਸ ਸੰਕਟ ਦਾ ਲਾਭ ਨਾ ਉਠਾਓ ਆਹ ਸਾਰੇ ਨਾਲ ਨਾਲ ਮਿਲ ਕੇ ਕਿਉਂਕਿ ਸਰਕਾਰਾਂ ਤੋਂ ਕੋਈ ਆਸ ਨਹੀਂ ਦਿੱਲੀ ਵਾਲੇ ਤੋਂ ਕੋਈ ਆਸ ਨਹੀਂ ਦਿੱਲੀ ਵਾਲੇ ਹਾਲੇ ਟੀਮਾਂ ਹੀ ਭੇਜ ਰਹੇ ਨੇ ਜਿਹੜੀਆਂ ਸੁਬਿਆਂ ਵਿੱਚ ਉਹਨਾਂ ਦੀਆਂ ਸਰਕਾਰਾਂ ਨੇ ਉੱਤੇ ਬਿਨਾਂ ਕੁਝ ਦੇਖੇ ਉਹਨਾਂ ਨੇ ਪੈਕੇਜ ਅਰਬਾਂ ਰੁਪਏ ਦੇ ਭੇਜ ਦਿੱਤੇ ਪੰਜਾਬ ਜਿਹੜਾ ਦੇਸ਼ ਦਾ ਅੰਨ ਭੰਡਾਰ ਹੈ ਜਿਹੜਾ 40% ਕੇਂਦਰੀ ਅੰਨ ਭੰਡਾਰ ਵਿੱਚ ਕੰਟ੍ਰਿਬਿਊਟ ਕਰਦਾ ਹੈ ਉਦੇ ਲਈ ਹਾਲੇ ਤੱਕ ਕੋਈ ਪੈਕੇਜ ਨਹੀਂ ਹਾਲੇ ਸਿਰਫ ਅਸੈਸਮੈਂਟ ਹੋ ਰਹੀ ਹੈ ਦਿੱਲੀ ਦੀ ਏਟੀਮਾ ਅਸੈਸਮੈਂਟ ਕਰ ਰਹੀ ਹੈ ਹੁਣ ਖੇਤੀ ਮੰਤਰੀ ਜਿਹੜਾ ਮਾਰ ਗਿਆ 2-4 ਦਿਨਾਂ ਵਿੱਚ ਪ੍ਰਧਾਨ ਮੰਤਰੀ ਜਿਹੜਾ ਮਾਰ ਲਿਆ ਇਹ ਉਪਰੀ ਇੱਕ ਅੰਦਾਜ਼ ਦੀ ਦਿਖਾਉਣ ਦਾ ਤਰੀਕਾ ਹੈ ਦੇਹਲਰ ਨੂੰ ਕੁਝ ਨਹੀਂ ਜਦੋਂ ਤੱਕ ਕੋਈ ਪੱਲੇ ਨਹੀਂ ਪਾਉਂਦੇ ਉਦੋਂ ਤੱਕ ਆਪਾਂ ਖੜਾ ਨਹੀਂ ਛੜਨਾ ਆਪਾਂ ਨੂੰ ਇਹਦੀ ਜਾਂਚ ਵੀ ਕਰਵਾਉਣੀ ਹੈ ਇਹ ਮੈਨੂ ਮੇਡ ਹੈ ਇਹ ਇਹਦੀ ਭਾਈ ਕੋਲ ਦੇ ਸ਼ਿਪਿੰਗ ਜਾਂ ਜੀ ਕੋਲ ਜੁਡੀਸ਼ੀਅਲ ਪਿਆਜ ਕਰਾਉਣੀ ਹੈ ਪਾਣੀ ਕਿਵੇਂ ਡੈਮ ਪਰੇ ਕਿਵੇਂ ਉਹਦੇ ਚ ਛੱਗਿਆ ਕੀ ਉਹ ਜਿਹੜਾ ਸੀ ਪ੍ਰੋਸੀਜਰ ਦੇ ਅੰਦਰ ਸੀ ਕਿ ਪੰਜਾਬ ਦੇ ਲੋਕਾਂ ਨੂੰ ਡੋਬਣ ਲਈ ਸੀ ਇਹਦੇ ਲਈ ਹਾਰੇ ਜਾਂਚ ਵੀ ਕਰਾਉਣੀ ਹੈ ਤੱਕੜੇ ਰਹੋ ਪਰ ਮੇਰੀ ਅਪੀਲ ਨੂੰ ਮੰਨੋ ਹਾਰੇ ਰਾਸ਼ਣੋ ਤੇ ਰਹਿ ਕੇ ਨਾ ਜਾਓ ਇਹ ਆਪਾਂ ਦਵਾਗੇ ਜਦੋਂ ਪਾਣੀ ਉਤਰ ਗਿਆ ਉਹਨਾਂ ਪਰਮਾਨੂ ਜਿੰਨਾਂ ਦਾ ਨੁਕਸਾਨ ਹੋਇਆ ਬਹੁਤ ਬਹੁਤ ਮਿਹਰ ਕਰਨੀ ਵੈਰੀ ਜੀ ਹਾਲਸਾ ਮਿਹਰ ਜੀ ਕਰਨੀ